ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਨਵੀਂ ਬਣੀ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut ਨੂੰ ਲੱਗਿਆ ਵੱਡਾ ਝਟਕਾ। ਆਖਰੀ ਚੇਤਾਵਨੀ ਦੇ ਦਿੱਤੀ ਗਈ ਹੈ Kangana Ranaut ਨੂੰ। ਕੰਗਨਾ ਆਪਣੇ ਬਚਕਾਨੇ ਬਿਆਨਾਂ ਕਰਕੇ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ। ਇੱਧਰ ਪੰਜਾਬ ਵੱਲੋਂ ਵੀ ਵੱਡੇ ਪੱਧਰ ਤੇ ਕੰਗਨਾ ਦੀ ਨਵੀਂ ਬਣੀ ਫਿਲਮ ਐਮਰਜੈਂਸੀ ਦਾ ਵਿਰੋਧ ਕੀਤਾ ਗਿਆ, ਯਾਨੀ ਕਿ ਪੰਜਾਬ ਦੇ ਵਿੱਚੋਂ ਜ਼ੀਰੋ ਇਨਕਮ ਰਹੀ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਦੀ, ਯਾਨੀ ਕਿ ਘਰ-ਬਾਰ ਵੀ ਵੇਚਣਾ ਪਿਆ। ਕਹਿ ਸਕਦੇ ਹਾਂ ਕਿ ਪੰਜਾਬੀਆਂ ਦੇ ਨਾਲ ਪੰਗਾ ਲੈਣਾ ਵੱਡਾ ਮਹਿੰਗਾ ਪਿਆ Kangana Ranaut ਨੂੰ, ਕਿਉਂਕਿ ਪੂਰੇ ਵਰਲਡ ਵਿੱਚ ਪੰਜਾਬੀ ਵਸਦੇ ਨੇ। ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਉੱਥੇ ਫਿਲਮਾਂ ਸਿਨੇਮਾ ਘਰਾਂ ਦੇ ਸਾਹਮਣੇ ਪ੍ਰੋਟੈਸਟ ਕੀਤਾ ਗਿਆ ਅਤੇ Kangana Ranaut ਦੀ ਫਿਲਮ ਉੱਥੇ ਲੱਗਣ ਨਹੀਂ ਦਿੱਤੀ ਗਈ। ਲੇਕਿਨ ਇੱਧਰ Kangana Ranaut ਨੂੰ ਆਖਰੀ ਜਿਹੜੀ ਮਿਲੀ ਹੈ, ਚੇਤਾਵਨੀ ਮਿਲੀ ਹੈ, ਯਾਨੀ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ। ਕੋਰਟ ਨੇ ਕਿਹਾ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਹਾਜ਼ਰ ਨਹੀਂ ਹੋਵੇਗੀ Kangana Ranaut, ਤੇ Kangana Ranaut ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। Kangana Ranaut ਤੇ ਜਾਵੇਦ ਅਖਤਰ ਦੇ ਵਿਚਕਾਰ ਵਿਵਾਦ ਇੱਕ ਵਾਰ ਫਿਰ ਗਰਮਾ ਗਿਆ ਹੈ। ਕਈ ਵਾਰ ਕੋਰਟ ਵਿੱਚ ਪੇਸ਼ ਹੋਣ ਦੇ ਆਦੇਸ਼ ਦੇ ਬਾਵਜੂਦ ਅਦਾਕਾਰਾ ਇੱਕ ਵਾਰ ਵੀ ਸੁਣਵਾਈ ਲਈ ਨਹੀਂ ਪਹੁੰਚੀ। ਹੁਣ ਮਾਮਲੇ ਦੇ ਮੁੰਬਈ ਕੋਰਟ ਨੇ ਮੰਡੀ ਤੋਂ ਸੰਸਦ ਮੈਂਬਰ ਤੇ ਅਦਾਕਾਰਾ ਨੂੰ ਆਖਰੀ ਚੇਤਾਵਨੀ ਦਿੱਤੀ ਹੈ। ਜੇਕਰ ਉਹ ਕੋਰਟ ਵਿੱਚ ਪੇਸ਼ ਨਹੀਂ ਹੁੰਦੀ ਤਾਂ ਕੋਰਟ ਉਸ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕਰੇਗਾ। ਯਾਨੀ ਕਿ Kangana Ranaut ਨੂੰ ਮੁੰਬਈ ਦੀ ਅਦਾਲਤ ਵੱਲੋਂ ਵੱਡਾ ਝਟਕਾ ਲੱਗਿਆ ਹੈ। ਯਾਨੀ ਕਿ ਇੱਕ ਪਾਸੇ ਕਹਿੰਦੀ ਹੈ ਸੰਵਿਧਾਨ, ਇੱਕ ਪਾਸੇ ਕਹਿੰਦੀ ਹੈ ਲੋਕਤੰਤਰ, ਸੰਵਿਧਾਨ ਦੀਆਂ ਤਾਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ Kangana Ranaut ਵੱਲੋਂ। Kangana Ranaut ਨੂੰ ਵਾਰ-ਵਾਰ ਸੰਮਨ ਜਾਰੀ ਕੀਤੇ ਗਏ ਜਾਵੇਦ ਅਖਤਰ ਵੱਲੋਂ, ਲੇਕਿਨ ਇੱਕ ਵਾਰ ਵੀ ਮੁੰਬਈ ਦੀ ਅਦਾਲਤ ਵਿੱਚ ਨਹੀਂ ਪੁੱਜੀ। ਇੱਧਰ ਮੁੰਬਈ ਦੀ ਅਦਾਲਤ ਨੇ ਝਟਕਾ ਦਿੱਤਾ ਹੈ, ਜੇਕਰ ਹੁਣ ਨਹੀਂ ਤੁਸੀਂ ਹਾਜ਼ਰ ਹੁੰਦੇ, ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦੇਵਾਂਗੇ। ਅਦਾਕਾਰਾ ਨੇ ਸੰਸਦ ਮੈਂਬਰ Kangana Ranaut ਨੇ ਮੰਗਲਵਾਰ ਨੂੰ ਮੁੰਬਈ ਦੇ ਬਾਂਦਰਾ ਕੋਰਟ ਵਿੱਚ ਹਾਜ਼ਰ ਹੋਣਾ ਸੀ। ਬਾਲੀਵੁੱਡ ਗੀਤਕਾਰ ਜਾਵੇਦ ਅਖਤਰ ਨੇ Kangana Ranaut ਵਿਚਕਾਰ ਲੰਮੇ ਸਮੇਂ ਤੋਂ ਚੱਲ ਰਹੀ ਕਾਨੂੰਨੀ ਲੜਾਈ ਨੂੰ ਖਤਮ ਕਰਨ ਲਈ ਕੋਰਟ ਵਿੱਚ ਮੌਜੂਦ ਹੋਣਾ ਜ਼ਰੂਰੀ ਸੀ। ਟਾਈਮ ਦੀ ਰਿਪੋਰਟ ਅਨੁਸਾਰ ਅਦਾਕਾਰਾ ਨੇ ਕਿਹਾ ਕਿ ਸੰਸਦ ਵਿੱਚ ਮੌਜੂਦ ਹੋਣ ਕਾਰਨ ਉਹ ਕੋਰਟ ਨਹੀਂ ਆ ਸਕੀ, ਯਾਨੀ ਕਿ ਉਹਨੇ ਕਿਹਾ ਕਿ ਸੰਸਦ ਵਿੱਚ ਮੈਂ ਮੌਜੂਦ ਸੀ, ਇਸ ਕਰਕੇ ਨਹੀਂ ਆ ਸਕੀ। ਲੇਕਿਨ ਮੁੰਬਈ ਕੋਰਟ ਨੇ ਕਿਹਾ ਕਿ ਤੁਹਾਡੀ ਗੱਲ ਬਿਲਕੁਲ ਵੀ ਨਹੀਂ ਸੁਣੀ ਜਾਵੇਗੀ। ਜੇਕਰ ਹੁਣ Kangana Ranaut ਨਹੀਂ ਹਾਜ਼ਰ ਹੁੰਦੀ ਤਾਂ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਜਾਣਗੇ Kangana Ranaut ਦੇ ਵਿਰੁੱਧ। ਧੰਨਵਾਦ।